ਸਤਿਕਾਰਯੋਗ ਸਾਥਿਓ ਮੈਂ ਗਵਿੰਦਰ ਸਿੰਘ ਗਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜੈਕਤਾ ਗਰਾਹਾਂ ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਤੇ ਸੁਦੇਖ ਪੋਖਰੀ ਵੱਲੋਂ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਵੱਲੋਂ ਜੋ ਘਟਾ ਆ ਰਹੇ ਨੇ ਅਸੀਂ ਉਹਦੀ ਨਖੇਦੀ ਕੀਤੀ ਹੈ ਕੁਝ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਹਾਂ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੇ ਨੱਥ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤਪਰ ਵੀ ਰਹਿ ਹਾਂ ਸੀ ਐਕਸ਼ਨ ਵਿੱਚ ਕੀਤੇ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਅਦਤਾਂਮਾਂ ਦੇ ਵਿੱਚ ਕੋਈ ਡਿੱਕਾ ਕਦੇ ਨਹੀਂ ਡਾਇਆ ਤੇ ਸੋਸ਼ਾਤ ਕਰਨ ਦੀ ਗੱਲ ਕਰਦੇ ਬਸ ਸਾਨੂੰ ਸੋਚ ਤੋਂ ਹੁੰਦਾ ਹੈ ਜਦੋਂ ਜੁਪੀ ਦੀ ਤਰਫ ਤੇ ਜਦੋਂ ਜੁਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਢਾਉਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਦੀ ਗੱਲ ਆਈ ਹੈ ਤਾਂ ਕਰਨ ਨੂੰ ਇਸੇ ਤਰਜ਼ ਤੇ ਕਿਤੇ ਜਨਤਕਾਰਗੂਆਂ ਤੇ ਇਹ ਕਾਰਵਾਈਆਂ ਇਸੇ ਤਰ੍ਹਾਂ ਦੀ ਰਵਾਇਤ ਜਦੋਂ ਪੁਲਿਸ ਨੂੰ ਤੁਸੀਂ ਇੰਨੇ ਅਖਤਿਆਰ ਦਿੰਨੇ ਹੋ ਤਾਂ ਜਨਤਕਾਰਗੂਆਂ ਦੇ ਕੋਈ ਕਿਸਤੇ ਨਾਲ ਜਾਇਆ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹ ਤੇ ਜੁਏਪੀ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਟਹਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਇਧਰ ਨੂੰ ਗੱਲ ਵੱਧ ਰਹੀ ਹੈ ਅਸੀਂ ਇਸ ਗੱਲ ਤੇ ਇਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਿਸ ਨੂੰ ਇੰਨੇ ਅਧਿਕਾਰ ਨਾ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਆਗਿਆ ਇਹ ਨਿਯਮਤੀ ਕਿੰ ਕੀ ਕਰੀ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਗੰਤਕਾਗੂ ਦੇ ਜਿਹੜਾ ਸੋਸ਼ਲ ਆਗੂ ਹੈ ਜਿਹੜਾ ਸਟੇਟ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਹੈ ਉਹਦੇ ਘਰਾਂ ਨੂੰ ਤੇ ਜੁਰਮ ਤੇ ਸਜ਼ਾ ਦੇਣ ਦੀ بجائے ਉਹਦੇ ਘਰਾਂ ਨੂੰ ਹੁਣ ਤੱਕ ਜਾਊਗੀ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਗਲਤ ਅਰਥ ਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ ਜਿੰਨਾ ਨੂੰ ਇਹ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀਆਂ ਨਸ਼ਾ ਨਸੇ ਦੀ ਰਵੈਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਰਹੇ ਹਾਂ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ ਮੰਗਾ ਦੇ ਵਿੱਚ ਵੀ ਇਹ ਪਾਇਆ ਹੋਇਆ ਅਸੀਂ ਇਸ ਤਰ੍ਹਾਂ ਦੀ ਇਹ ਸੁਰੱਖਣ ਇਸ ਘਟਾਉਣ ਦੀ ਕਾਰਵਾਈ ਦੀ ਅਸੀਂ ਜ਼ੋਰਦਾਰ ਲਿਖੀ ਇਸ ਕਰਕੇ ਕਰਦੇ ਹਾਂ ਵੀ ਇਹ ਰਵੈਤ ਨਹੀਂ ਠੀਕ ਹੈ ਇਹਨਾਂ ਇਖਤਿਆਰ ਉਸ ਨੂੰ ਦੇਣਾ ਨਹੀਂ ਠੀਕ ਹੈ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਹਾਂ ਤਾਂ ਕਿ ਇਹਦੇ ਅਰਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਆ ਠੇਕਾ ਮੁਲਾਜ਼ਮ ਕਾਮਿਆਂ ਨੂੰ ਜਿਹੜੇ 21 ਮਾਰਚ ਦੀ ਵੱਡੀ ਰੈਲੀ ਰੱਖੀ ਆ ਤੁਸੀਂ ਆਪਣੇ ਖੰਨੇ ਦੇ ਵਿੱਚ ਉਹਦੇ ਦੇ ਤੁਹਾਨੂੰ ਮੀਟਿੰਗ ਮਿਲੀ ਐ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਐ 4 ਤਰੀਕ ਦੀ ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ ਤੇ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਭੜੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੜੀਆਂ ਇਸ ਤਰ੍ਹਾਂ ਦਾ ਕਦੇ ਵੀ ਭੜੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ ਜਦੋਂ ਤੱਕ ਆਸ ਸੁਗਿਆ ਮੰਗਾ ਮੰਨੀਆਂ ਜਾਂ ਮੰਨੀਆਂ ਜਾਂਦੀਆਂ ਨਹੀਂ ਜਾਂ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸੱਤਾ ਕਿਉਂਕਿ ਸਾਡੇ ਸਾਥੀ ਰਹੇ ਹੋ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੇ ਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹਤ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ ਇੰਤਜ਼ਾਰ ਕਰੋ ਤੇ ਆਪਣੇ ਸੰਘਰਸ਼ ਦੀ ਪੂਰੀ ਤਿਆਰੀ ਕਰਦੇ ਹੋ ਧੰਨਵਾਦ